ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਕਿਸਾਨਾਂ ਵੱਲੋਂ ਦਿੱਲੀ ਚਲੋ ਦਾ ਹੋਕਾ ਦਿੱਤਾ ਗਿਆ ਸੀ, ਤੇਰਾਂ ਫਰਵਰੀ ਦੀ ਕਾਲ ਸੀ, ਪਰ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ। ਦੂਜੇ ਪਾਸੇ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਤੇ ਮੀਟਿੰਗ ਹੋ ਰਹੀ ਆ, ਤਰੀਕ ਪੇ ਤਰੀਕ ਵਾਲਾ ਮਾਹੌਲ ਬਣਿਆ ਹੋਇਆ ਹੈ। ਇੱਕ ਪਾਸੇ ਜੇ ਬਾਰਡਰਾਂ ਦੀ ਗੱਲ ਕਰੀਏ ਤਾਂ ਨੌਜਵਾਨ ਕਿਤੇ ਵਾਲੀਬਾਲ ਖੇਡਦੇ ਨਜ਼ਰ ਆਉਂਦੇ ਨੇ, ਕਿਤੇ ਪਤੰਗਬਾਜ਼ੀ ਕਰਦੇ ਵੀ ਨਜ਼ਰ ਆਉਂਦੇ ਨੇ। ਸੋ ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਜਿੱਥੇ ਬਜ਼ੁਰਗ ਤੇ ਨੌਜਵਾਨ ਸ਼ਤਰੰਜ ਖੇਡਦੇ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਮਾਹੌਲ ਹੈ ਰੌਣਕ ਵਾਲਾ ਬਣਿਆ ਹੋਇਆ ਬਾਰਡਰਾਂ ਦੇ ਉੱਤੇ। ਸੋ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਕਿਸਾਨਾਂ ਦੇ ਨਾਲ, ਤਾਂ ਉਹਨਾਂ ਕਿਹਾ ਕਿ ਬੇਸ਼ੱਕ ਸਾਨੂੰ ਰੋਕਣ ਦੇ ਲਈ ਪ੍ਰਸ਼ਾਸਨ ਨੇ ਸਖਤੀ ਕਰਨੀ ਹੈ, ਬੇਸ਼ੱਕ ਰੋਕਾਂ ਲਗਾਈਆਂ ਨੇ, ਪਰ ਅਸੀਂ ਜਾਬਤੇ 'ਚ ਰਹਿ ਕੇ ਦਿੱਲੀ ਕੂਚ ਜ਼ਰੂਰ ਕਰਾਂਗੇ। ਪਰ ਜਿਹੜਾ ਮਾਹੌਲ ਹੈ ਬਾਰਡਰਾਂ ਦੇ ਉੱਤੇ ਵੇਖ ਸਕਦੇ ਹੋ, ਕਿਤੇ ਨਾ ਕਿਤੇ ਬੜਾ ਰੌਣਕ ਵਾਲਾ, ਸੱਥਾਂ ਵਾਲਾ, ਪਿੰਡ ਦੀਆਂ ਸੱਥਾਂ ਵਾਲਾ ਮਾਹੌਲ ਬਣਿਆ ਹੋਇਆ ਹੈ। ਲੋਕ ਇਕੱਠੇ ਹੋ ਕੇ ਜਿੱਥੇ ਆਪਸੀ ਮਿਲਵਰਤਨ ਦਾ ਇੱਕ ਪ੍ਰਤੀਕ ਵੀ ਕਿਹਾ ਜਾਂਦਾ, ਅੰਦੋਲਨਾਂ ਦੇ ਵਿੱਚ ਆਪਸੀ ਭਾਈਚਾਰੇ ਦਾ ਇੱਕ ਵੱਡਾ ਸੁਨੇਹਾ ਵੀ ਮਿਲਦਾ। ਸੋ ਵੇਖ ਸਕਦੇ ਹੋ ਤਸਵੀਰਾਂ ਕਿਵੇਂ ਸ਼ਤਰੰਜ ਖੇਡਦੇ ਨਜ਼ਰ ਆ ਰਹੇ ਨੇ ਬਜ਼ੁਰਗ। ਜਦੋਂ ਬਜ਼ੁਰਗ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਕਿਹਾ ਕਿ ਅਸੀਂ ਦਿੱਲੀ ਜ਼ਰੂਰ ਜਾਵਾਂਗੇ, ਪਰ ਜਾਵਾਂਗੇ ਜਾਬਤੇ ਦੇ ਵਿੱਚ ਰਹਿ ਕੇ। ਸੋ ਗੱਲਬਾਤ ਕਰਦੇ ਨੇ ਕਿਸਾਨਾਂ ਦੇ ਨਾਲ, ਕੀ ਕਹਿੰਦੇ ਨੇ, ਆਓ ਸੁਣਦੇ ਹਾਂ।